ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਤੁਹਾਡੇ ਲਈ ਸਿੰਗਲ ਸਿੰਗਲ ਪੀਸ ਲੈ ਕੇ ਆਏ ਆ। ਵਿੱਚ ਪਾਰਟੀ ਵੇਅਰ ਵੀ ਹੋਣਗੇ ਤੇ ਵਿੱਚ ਕਾਟਨ ਦੇ ਸੂਟ ਵੀ ਹੋਣਗੇ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਹੋਣਗੇ ਤੇ Free Shipping ਹੋਏਗੀ। ਤੇ ਅਗਰ ਮੇਰੀ ਕਿਸੇ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤੇ ਤੁਸੀਂ WhatsApp ਦੇ ਨਾਲ ਹੀ ਸਾਨੂੰ ਮੈਸੇਜ ਕਰ ਸਕਦਾ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ। ਤੇ ਹੁਣ ਅਸੀਂ ਤੁਹਾਨੂੰ ਖੋਲ ਖੋਲ ਕੇ ਸੂਟ, ਕੱਲਾ ਕੱਲਾ ਸੂਟ ਖੋਲ ਖੋਲ ਕੇ ਦਿਖਾਵਾਂਗੇ। ਇਹ ਸਾਡਾ ਪਹਿਲਾ ਸੂਟ ਹੋਏਗਾ। ਇਹ ਪਿਓਰ ਜਾਰਜੱਟ ਦੇ ਵਿੱਚ ਸੂਟ ਹੈ ਤੇ ਧਾਗੇ ਦੀ ਇਹਦੇ ਵਿੱਚ ਕਢਾਈ ਹੈ ਤੇ ਬਹੁਤ ਵਧੀਆ ਹੈ। ਬਾਜੂ ਤੋਂ ਵੀ ਕਢਾਈ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ। ਆਲ ਓਵਰ ਸੂਟ ਹੋਏਗਾ 5 ਮੀਟਰ ਤੇ ਇਹਦੇ ਨਾਲ ਚੁੰਨੀ ਤੋਂ ਵੀ ਵਰਕ ਹੋਏਗਾ, ਚੁੰਨੀ ਵੀ ਖੁੱਲੀ ਡੁੱਲੀ ਹੋਏਗੀ। ਤੇ ਇਹ ਤੁਸੀਂ ਦੇਖ ਸਕਦੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ, ਦੇਖੋ ਕਿੰਨਾ ਵਧੀਆ ਵਰਕ ਕੀਤਾ ਹੋਇਆ ਕੱਟ ਵਰਕ ਦਾ ਤੇ ਚੁੰਨੀ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਇਹ ਦੇਖੋ ਕਿੰਨੀ ਲੰਬੀ ਹੈ, ਖੁੱਲੀ ਡੁੱਲੀ ਚੁੰਨੀ ਹੈ। ਤੇ ਇਹ ਦੇਖੋ ਤੁਸੀਂ ਸੂਟ ਦੇ ਨਾਲ ਕਿੰਨੀ ਵਧੀਆ ਲੁੱਕ ਆ ਰਹੀ ਹੈ ਇਹਦੀ ਸੂਟ ਦੀ। ਤੇ ਅਗਰ ਮੇਰੀ ਕਿਸੇ ਭੈਣ ਨੂੰ ਪਸੰਦ ਆਂਦਾ ਤਾਂ ਸਕਰੀਨਸ਼ਾਟ ਲੈ ਸਕਦੇ ਆ। ਇਹਦਾ ਪ੍ਰਾਈਸ 650 ਰੁਪਇਆ ਹੋਏਗਾ Free Shipping ਦੇ ਨਾਲ। ਇਹ ਸਾਡਾ ਅਗਲਾ ਸੂਟ ਕਾਟਨ ਵਿੱਚ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੌਫਟ ਕੱਪੜਾ ਹੈ ਤੇ ਤੁਸੀਂ ਦੇਖ ਸਕਦੇ ਆ ਤੇ ਬਹੁਤ ਹੀ ਪਿਆਰਾ ਤੇ ਪੱਕੇ ਰੰਗ ਦਾ ਹੈ ਤੇ ਇਹ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਮਿਲੇਗਾ ਤੇ ਇਹ ਸਿਰਫ ਤੁਹਾਨੂੰ 350 ਦੇ ਵਿੱਚ Free Shipping ਦੇ ਨਾਲ ਮਿਲੇਗਾ ਪੀਸ। ਤੇ ਬਹੁਤ ਹੀ ਪਿਆਰਾ ਹੈ ਕਿਉਂਕਿ ਸਿੰਗਲ ਪੀਸ ਰਹਿੰਦਾ ਸਾਡੇ ਕੋਲ ਤੇ ਬਹੁਤ ਹੀ ਪਿਆਰਾ ਸੂਟ ਹੈ। ਕਲਰ ਵੀ ਬਹੁਤ ਪਿਆਰਾ ਇਹਦਾ ਤੇ ਪ੍ਰਾਈਸ ਵੀ ਬਹੁਤ ਘੱਟ ਹੈ, ਸਿਰਫ 350 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੇਗਾ ਇਹ ਸੂਟ। ਇਹ ਸਾਡਾ ਅਗਲਾ ਸੂਟ ਹੋਏਗਾ ਪਾਰਟੀ ਵੇਅਰ ਸੂਟ ਤੇ ਬਹੁਤ ਹੀ ਪਿਆਰਾ, ਕਲਰ ਵੀ ਬਹੁਤ ਪਿਆਰਾ ਇਹਦਾ ਤੇ ਇਹਦਾ ਬਾਜੂ ਦਾ ਕੱਪੜਾ ਵੀ ਸਾਈਡ ਤੋਂ ਅਲੱਗ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ ਇਹ। ਇਹਦਾ ਪ੍ਰਾਈਸ 850 Free Shipping ਦੇ ਨਾਲ ਹੋਏਗਾ। ਤੇ ਇਹਦੇ ਗਲੇ ਤੇ ਵੀ ਦੇਖੋ ਡਿਜ਼ਾਈਨਿੰਗ ਬਹੁਤ ਵਧੀਆ ਗਲੇ ਤੋਂ ਵੀ ਤੇ ਪੱਲੇ ਤੋਂ ਵੀ ਦਿੱਤੀ ਹੋਈ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦੇ ਨਾਲ ਹਾਫ ਪਿਓਰ ਦੀ ਚੁੰਨੀ ਹੋਏਗੀ। ਇਹਦੇ ਨਾਲ ਹਾਫ ਪਿਓਰ ਦੀ ਚੁੰਨੀ ਹੋਏਗੀ, ਸਾਈਡਾਂ ਤੋਂ ਲੈਸ ਵੀ ਲੱਗੀ ਹੋਈ ਹੈ ਤੇ ਬਾਟਮ ਹੈ ਜਿਹੜੀ ਉਹ ਰਿਓਨ ਚ ਹੋਏਗੀ, 2.5 ਮੀਟਰ ਤੁਹਾਨੂੰ ਇਹ ਮਿਲੇਗੀ। ਇਹ 850 ਦੇ ਵਿੱਚ Free Shipping ਦੇ ਨਾਲ ਮਿਲੇਗਾ, 2.5-2.5 ਮੀਟਰ ਹੋਏਗਾ ਕੱਪੜਾ। ਇਹ ਸਾਡਾ ਕਾਟਨ ਦਾ ਅਗਲਾ ਪੀਸ ਹੋਏਗਾ ਡਾਈ ਐਂਡ ਡਾਈ ਦਾ ਤੇ ਇਹ ਦੇਖੋ ਕਿੰਨਾ ਪਿਆਰਾ ਪੀਸ ਹੈ। ਗਲੇ ਤੋਂ ਵੀ ਵਰਕ ਹੈ ਤੇ ਵਿੱਚ ਵੀ ਛੋਟੀ ਛੋਟੀ ਆ ਬੂਟੀ ਬਣੀ ਹੋਈ ਹੈ, ਦੇਖੋ ਵਰਕ ਕੀਤਾ ਹੋਇਆ ਤੇ ਸ਼ੀਸ਼ਾ ਵੀ ਲੱਗਿਆ ਹੋਇਆ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ, ਖੁੱਲਾ ਡੁੱਲਾ ਦੇਖੋ ਕਿੰਨਾ ਵਧੀਆ ਹੈ। ਤੇ ਇਹਦੇ ਨਾਲ ਤੁਹਾਨੂੰ ਡਾਈ ਐਂਡ ਡਾਈ ਦੀ ਹੀ ਆਹ ਬਾਟਮ ਮਿਲੇਗੀ 2.5 ਮੀਟਰ।
ਤੇ ਨਾਲ ਟਾਈ ਐਂਡ ਡਾਈ ਦੀ ਹੀ ਚੁੰਨੀ ਮਿਲੇਗੀ। ਇਹ ਦੇਖੋ, ਦੁਪੱਟਾ ਵੀ ਟਾਈ ਐਂਡ ਡਾਈ ਦਾ ਨਾਲ ਖੁੱਲਾ ਡੁੱਲਾ ਦੁਪੱਟਾ ਬਹੁਤ ਜ਼ਿਆਦਾ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਤੇ ਵਧੀਆ ਸੂਟ ਹੈ। ਇਹ ਸਿਰਫ ਤੁਹਾਨੂੰ 550 ਦੇ ਵਿੱਚ ਮਿਲੇਗਾ ਫ੍ਰੀ। ਇਹ Free Shipping ਦੇ ਨਾਲ ਤੁਹਾਨੂੰ ਮਿਲੇਗਾ ਸਿਰਫ 550 ਦੇ ਵਿੱਚ। ਇਹ ਅਗਲਾ ਪੀਸ ਆ ਗਿਆ ਸਾਡਾ। ਇਹ ਵੀ ਬਹੁਤ ਪਿਆਰਾ ਸੂਟ ਹੈ ਤੇ ਇਹ ਬਰੋਸ਼ੇ ਵਿੱਚ ਸੂਟ ਹੈ। ਇਹ ਥਾਨ ਨਾਲ ਦਾ ਸੂਟ ਹੈ। ਅਸੀਂ ਥਾਨ ਦਾ ਕੱਪੜਾ ਲਿਆਂਦਾ ਸੀ, ਥਾਨ ਦੇ ਥਾਨ ਲਿਆਂਦੇ ਸੀਗੇ ਤੇ ਉਹਨਾਂ ਦੇ ਵਿੱਚ ਇਹ 15 ਮੀਟਰ ਦਾ ਥਾਨ ਹੁੰਦਾ ਹੈ ਤੇ ਬਾਕੀ ਸੂਟ ਵਿਕ ਚੁੱਕੇ ਹੈ ਤੇ ਇਹ ਸਿੰਗਲ ਪੀਸ ਹੀ ਬਚਿਆ ਸੀ। ਇਹ ਬਰੋਸ਼ੇ ਦਾ ਸੂਟ ਸਿਰਫ ਤੁਹਾਨੂੰ 350 ਦੇ ਵਿੱਚ ਮਿਲੇਗਾ Free Shipping ਦੇ ਨਾਲ, ਕਿਉਂਕਿ ਸਿੰਗਲ ਪੀਸ ਕਰਕੇ। ਇਹ ਸਾਡਾ ਅਗਲਾ ਸੂਟ ਹੈ ਤੇ ਦੇਖੋ ਕਿੰਨਾ ਵਧੀਆ ਸੂਟ ਹੈ, ਪਾਰਟੀ ਵੀਅਰ ਸੂਟ ਹੈ ਤੇ ਉੱਪਰ ਵੀ ਵਰਕ ਕੀਤਾ ਹੋਇਆ ਤੇ ਨੀਚੇ ਪੱਲੇ ਤੋਂ ਵੀ, ਤੇ ਹੈ ਵੀ 2.5 ਮੀਟਰ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦੇ ਨਾਲ ਹਾਫ ਪਿਓਰ ਦੀ ਚੁੰਨੀ ਹੋਏਗੀ, ਹਾਫ ਪਿਓਰ ਦੀ ਚੁੰਨੀ ਹੋਏਗੀ ਤੇ ਰਿਓਨ ਦੀ ਬਾਟਮ ਹੋਏਗੀ 2.5 ਮੀਟਰ, ਵਧੀਆ ਕੁਆਲਿਟੀ ਦੀ। ਤੇ ਤੁਸੀਂ ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਸੂਟ ਵੀ ਤੁਹਾਨੂੰ ਸਿਰਫ 850 ਦੇ ਵਿੱਚ Free Shipping ਦੇ ਨਾਲ ਮਿਲੇਗਾ। ਅਗਰ ਮੇਰੀ ਕਿਸੇ ਭੈਣ ਨੂੰ ਪਸੰਦ ਆਉਂਦਾ ਹੈ ਸੂਟ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੋਂ ਮੈਸੇਜ ਕਰ ਸਕਦੇ ਹੋ। ਅੱਜ ਦੇ ਜਿਹੜੇ ਸਾਰੇ ਸੂਟ ਹੈ Free Shipping ਦੇ ਨਾਲ ਹੈ ਤੇ ਸਿੰਗਲ ਸਿੰਗਲ ਪੀਸ ਹੈ ਸਾਡੇ ਕੋਲ। ਅਗਰ ਮੇਰੀ ਭੈਣ ਕੋਈ ਇਸ ਤਰ੍ਹਾਂ ਦੇ ਸਿੰਗਲ ਪੀਸ ਲੈਣਾ ਚਾਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ।